ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ, ਸੋ ਆਪ ਸਭ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ, ਕਿਉਂਕਿ ਕੱਲ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣ ਦੀ ਜ਼ਰੂਰਤ ਆ ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਮੁਸੀਬਤ ਤੁਹਾਡੇ ਘਰ ਪਰਿਵਾਰ ਤੇ ਨਾ ਆਵੇ। ਸੋ ਕੱਲ ਦੇ ਦਿਨ ਦੇ ਜੋ ਵੀ ਕਰਮ ਨੇ ਧਿਆਨ ਰੱਖ ਕੇ ਕਰਨੇ ਨੇ। ਸੋ ਬਾਕੀ ਆਪਾਂ MEHFIL ਪੀਰਾਂ ਦੇ ਚੈਨਲ ਤੇ ਵੀਡੀਓ ਪਾ ਦਿੱਤੀ ਹੈ ਕਿ ਕੱਲ ਦੇ ਦਿਨ ਜਿਨ੍ਹਾਂ ਨੇ ਵਰਤ ਰੱਖਣਾ ਹੈ ਉਹਨਾਂ ਬਾਰੇ ਵੀ ਤੇ ਜਿਨ੍ਹਾਂ ਨੇ ਨਹੀਂ ਵਰਤ ਰੱਖਣਾ ਉਹਨਾਂ ਬਾਰੇ ਵੀ ਇੱਕ ਕਰਮ ਦੱਸ ਦਿੱਤਾ ਗਿਆ ਹੈ ਜੀ। MEHFIL ਪੀਰਾਂ ਦੇ ਚੈਨਲ ਤੇ ਜਾ ਕੇ ਤੁਸੀਂ ਵੀਡੀਓ ਨੂੰ ਸੁਣ ਸਕਦੇ ਆ। ਜਿਹੜੇ ਵੀ ਪੀਰਾਂ ਦੀ ਸੇਵਾ ਕਰਦੇ ਹੋ, ਇੱਕ ਇਹ ਕਰਮ ਹੋ ਸਕੇ ਤਾਂ ਜ਼ਰੂਰ ਕਰਨਾ ਜੀ, ਜੋ ਆਪਾਂ ਵੀਡੀਓ ਰਾਹੀਂ ਦੱਸ ਦਿੱਤਾ ਹੈ। ਸੋ 9 ਵਜੇ ਆਪਾਂ ਵੀਡੀਓ ਅਪਲੋਡ ਕਰ ਦੇਵਾਂਗੇ, ਪੂਰੇ 9 ਵਜੇ ਅੱਜ ਹੀ। ਸੋ ਉਹਨੂੰ ਜਾ ਕੇ ਸੁਣਨਾ ਤੇ ਕਰਮ ਹੋ ਸਕੇ ਤਾਂ ਜ਼ਰੂਰ ਕਰਨਾ, ਚੰਗਾ ਹੀ ਕਰਮ ਆ ਜੀ। ਸੋ ਬਾਕੀ ਇਸ ਵੀਡੀਓ ਵਿੱਚ ਆਪਾਂ ਸਿਰਫ ਇਹਦੇ ਬਾਰੇ ਗੱਲ ਕਰਾਂਗੇ ਕਿ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ, ਵਰਨਾ ਕਈ ਮੁਸੀਬਤਾਂ ਨੂੰ ਇਨਸਾਨ ਖੁਦ ਹੀ ਸੱਦਾ ਦੇ ਲੈਂਦਾ। ਕਰਦਾ ਆਪਣੇ ਵੱਲੋਂ ਚੰਗੇ ਹੀ ਕਰਮ ਆ, ਸੇਵਾ ਕਰਦਾ ਹੈ, ਪਰ ਫਿਰ ਵੀ ਜਦੋਂ ਇਹ ਗਲਤੀਆਂ ਹੋ ਜਾਂਦੀਆਂ ਹੈ ਤੇ ਸਾਰਿਆਂ ਤੇ ਭਾਰੀ ਰਹਿੰਦੀ ਹੈ, ਪਰਿਵਾਰ ਤੇ ਵੀ, ਖੁਦ ਤੇ ਵੀ। ਸੋ ਇਸ ਕਰਕੇ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ, ਕਿਉਂਕਿ ਕਮੈਂਟਾਂ 'ਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਬਾਕੀ ਜਿਨ੍ਹਾਂ ਨੇ ਨਵਰਾਤਰੇ ਰੱਖਣੇ ਆ ਜੀ, ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਕਿ ਮਹਾਮਾਈ ਦੇ ਦਿਨ ਚੱਲਣ ਵਾਲੇ ਨੇ। ਇਹਨਾਂ ਦੇ ਵਿੱਚ ਜਿੰਨਾ ਕਰਮ ਹੋ ਸਕੇ ਕਰਨ ਦੀ ਕੋਸ਼ਿਸ਼ ਕਰਨੀ ਜੀ। ਸੋ ਕਰਮਾਂ ਭਾਗਾਂ ਦੇ ਨਾਲ ਇਹ ਦਿਨ ਨਸੀਬ ਹੁੰਦੇ ਨੇ ਜੀ। ਜਿਨ੍ਹਾਂ ਨੇ ਬੰਦਗੀ, ਤਪੱਸਿਆ, ਸੋ ਮਾਲਕ ਦਾ ਧਿਆਨ ਧਰਿਆ, ਅੱਜ ਉਹਨਾਂ ਦਾ ਦੁਨੀਆ ਤੇ ਨਾਮ ਹੈ। ਸੋ ਕਦੇ ਵੀ ਕਿਸੇ ਦਾ ਨਿੰਦਣਾ ਨਹੀਂ ਚਾਹੀਦਾ, ਹਰ ਇੱਕ ਦੀ ਇੱਜ਼ਤ ਕਰੋ, ਹਰ ਇੱਕ ਨੂੰ ਸਜਦਾ ਸਲਾਮ ਤੁਸੀਂ ਹਰ ਇੱਕ ਨੂੰ ਕਰੋ, ਪਰ ਅਹੁਦਾ ਇੱਕ ਨੂੰ ਦਿਓ, ਝੋਲੀ ਇੱਕ ਅੱਗੇ ਹੀ ਅੱਡਣੀ ਹੈ ਤਾਂ ਹੀ ਖੈਰ ਪਵੇਗੀ ਜੀ। ਸੋ ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਝੋਲੀ ਆਪਣੇ ਮੁਰਸ਼ਿਦ ਅੱਗੇ, ਆਪਣੇ ਗੁਰੂ ਅੱਗੇ ਹੀ ਅੱਡਣੀ ਆ, ਕਿਉਂਕਿ ਫਿਰ ਇਹ ਤਾਂ ਅਹਿਸਾਸ ਹੁੰਦਾ ਹੈ ਕਿ ਸਾਨੂੰ ਸਾਡੇ ਗੁਰੂ ਨੇ ਸਭ ਕੁਝ ਦਿੱਤਾ। ਜਦੋਂ ਅਸੀਂ ਬਹੁਤੀਆਂ ਹੀ ਬੇੜੀਆਂ 'ਚ ਪੈਰ ਰੱਖਦੇ ਹਾਂ, ਅੱਜ ਇੱਥੇ ਝੋਲੀ ਅੱਡੀ, ਕੱਲ੍ਹ ਉੱਥੇ ਅੱਡੀ, ਹਰ ਇੱਕ ਦੇ ਮੂਹਰੇ ਝੋਲੀ ਅੱਡਦੇ ਹਾਂ ਕਿ ਖੈਰ ਪੈ ਜਾਵੇ। ਇਸ ਤਰ੍ਹਾਂ ਨਹੀਂ ਕਰਨੀ। ਖੈਰ ਸਿਰਫ ਆਪਣੇ ਮਾਲਕ ਤੋਂ ਹੀ ਮੰਗਣੀ ਹੈ ਕਿ ਤੁਸੀਂ ਝੋਲੀ 'ਚ ਪਾ ਸਕਦੇ ਆ। ਦੇਰ ਹੋ ਜਾਂਦੀ ਪਰ ਅੰਧੇਰ ਨਹੀਂ ਹੈ ਮਾਲਕ ਦੇ ਘਰ, ਦਿੰਦਾ ਜ਼ਰੂਰ ਹੈ ਜੀ। ਵਿਸ਼ਵਾਸ ਇੱਕ ਤੇ ਰੱਖੋ, ਅਹੁਦਾ ਇੱਕ ਨੂੰ ਦਿਓ ਤੇ ਸਜਦਾ ਸਲਾਮ ਹਰ ਇੱਕ ਨੂੰ ਕਰੋ। ਹੁਣ ਇੱਥੇ ਜੀ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਰੂਹ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਦਰਬਾਰ 'ਤੇ ਜਦੋਂ ਜਾ ਕੇ ਬਹਿੰਦੇ ਹਾਂ ਤੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਸੋ ਦੇਖੋ ਜੀ, ਪਰਮਾਤਮਾ ਦੀ ਗੋਦ ਵਿੱਚ ਜਦੋਂ ਅਸੀਂ ਬਹਿੰਦੇ ਹਾਂ ਤੇ ਸਕੂਨ ਤਾਂ ਆਪਣੇ ਆਪ ਮਿਲਣਾ, ਕਿਉਂਕਿ ਉਹ ਬੰਦਗੀ ਵਾਲੀਆਂ ਰੂਹਾਂ ਹੈ। ਇਹ ਨਾ ਸੋਚੋ ਕਿ ਅਸੀਂ ਇਕੱਲਾ ਦਰਬਾਰ ਵਿੱਚ ਬੈਠੇ ਹਾਂ, ਅਸੀਂ ਉਹ ਪਰਮਾਤਮਾ ਦੇ ਆਪਣੇ ਪੀਰੋ ਮੁਰਸ਼ਿਦ ਦੀ ਗੋਦ ਵਿੱਚ ਬਹਿ ਜਾਂਦੇ ਹਾਂ, ਜਿੱਥੇ ਉਹਨਾਂ ਦਾ ਆਸਣ ਲੱਗਾ, ਚਿਰਾਗ ਜਗਦੇ ਨੇ ਜੀ। ਅਤੇ ਉਹਨਾਂ ਦੀ ਗੋਦ 'ਚ ਬਹਿ ਕੇ ਤਾਂ ਫਿਰ ਆਨੰਦ ਹੀ ਆਵੇਗਾ, ਸਕੂਨ ਹੀ ਆਵੇਗਾ, ਕਿਉਂਕਿ ਉੱਥੇ ਲੋਭ, ਮੋਹ, ਹੰਕਾਰ ਵਾਲੀ ਕੋਈ ਗੱਲ ਨਹੀਂ ਰਹਿੰਦੀ। ਸਿਰਫ ਪੇ ਧੀ ਪੇ ਪੁੱਤ ਦੀ ਹੀ ਗੱਲ ਚੱਲਦੀ ਆ, ਕਿਉਂਕਿ ਉਹ ਸਾਡਾ ਮਾਪਾ ਹੈ। ਮਾਪਿਆਂ ਦੇ ਨਾਲ ਜਦੋਂ ਬੱਚੇ ਬੈਠ ਕੇ ਦਿਲ ਦੀਆਂ ਗੱਲਾਂ ਕਰਦੇ ਨੇ ਅਤੇ ਮਾਪੇ ਵੀ ਬੜੇ ਪਿਆਰ ਨਾਲ ਸੁਣਦੇ ਨੇ ਅਤੇ ਹੱਥ ਸਿਰ 'ਤੇ ਰੱਖਦੇ ਨੇ, ਤਾਂ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਬੱਚਿਆਂ ਦੇ। ਸੋ ਇਸ ਕਰਕੇ ਇਹ ਚੰਗੇ ਹੀ ਸੰਕੇਤ ਹੁੰਦੇ ਆ ਕਿ ਚੰਗੇ ਥਾਂ 'ਤੇ ਬੈਠੇ ਹੋ ਅਤੇ ਚੰਗੀਆਂ ਵਿਚਾਰਾਂ ਆਉਣ ਅਤੇ ਮਨ ਨੂੰ ਸੁੱਖ ਮਿਲੇ, ਸ਼ਾਂਤੀ ਮਿਲੇ। ਸੋ ਪਰਮਾਤਮਾ ਦੀ ਕਿਰਪਾ ਹੈ ਜੀ, ਐਸਾ ਸੰਕੇਤ ਹੋਤਾ ਹੈ ਜੀ ਜੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਨੂੰ ਰੱਖੜੀ ਦੇ ਤਿਉਹਾਰ ਬਾਰੇ ਦੱਸੋ ਕਿ ਅਸੀਂ ਘਰ ਵਿੱਚ ਪੀਰਾਂ ਦੀ ਸੇਵਾ ਕਰਦੇ ਹਾਂ, ਦਰਬਾਰ ਹੈ, ਕਿ ਅਸੀਂ ਪੀਰਾਂ ਦੇ ਨਾਲ ਰੱਖੜੀ ਦਾ ਜੋ ਤਿਉਹਾਰ ਹੈ ਮਨਾ ਸਕਦੇ ਹਾਂ ਜੀ? ਬਿਲਕੁਲ। ਸੋ ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ ਹੈ, ਜੇਕਰ ਆਪਣੇ ਪੀਰੋ ਮੁਰਸ਼ਿਦ ਤੋਂ ਅਸੀਂ ਸ਼ੁਰੂ ਕਰੀਏ, ਉਹਨਾਂ ਦੇ ਨਾਲ ਮਨਾਈਏ, ਤਾਂ ਸਭ ਰਿਸ਼ਤੇ ਮਜ਼ਬੂਤ ਬਣੇ ਰਹਿੰਦੇ ਨੇ, ਵਿਸ਼ਵਾਸ ਸ਼ਰਧਾ ਦੇ ਨਾਲ ਕਰਮ ਕੀਤਾ ਜਾਵੇ ਤਾਂ। ਸੋ ਕਈ ਕਰਮ ਕਰਦੇ ਨੇ ਪਰ ਸਿਰਫ ਦਿਖਾਵਾ, ਅਤੇ ਕਈ ਕਰਮ ਵੀ ਨਹੀਂ ਕਰਦੇ ਪਰ ਮਨ ਵਿੱਚ ਇੰਨਾ ਕੁ ਨਜ਼ਦੀਕ ਉਹ ਪਰਮਾਤਮਾ ਨੂੰ ਸਮਝਦੇ ਆ, ਸੋਚਦੇ ਆ, ਯਾਦ ਕਰਦੇ ਆ ਅਤੇ ਪਰਮਾਤਮਾ ਉਹਨਾਂ ਦੇ ਕੰਮ ਸਵਾਰਦਾ ਹੈ। ਕਿਸੇ ਨੂੰ ਪਤਾ ਵੀ ਨਹੀਂ ਚੱਲਦਾ ਕਿ ਇਹਨਾਂ ਦੇ ਕੰਮ ਕਿਵੇਂ ਸਵਰੀ ਜਾਂਦੇ ਅਤੇ ਚੰਗਾ ਕੋਈ ਕਰਮ ਹੀ ਨਹੀਂ ਕਰਦਾ, ਸੇਵਾ ਸਿਮਰਨ ਨਹੀਂ ਕਰਦਾ, ਕਿਉਂਕਿ ਅੰਦਰੋਂ ਜੁੜੀ ਤਾਰ ਹੋਣੀ ਚਾਹੀਦੀ ਪਰਮਾਤਮਾ ਨਾਲ, ਅੰਦਰੋਂ ਇਨਸਾਨ ਨੂੰ ਜੁੜਨਾ ਚਾਹੀਦਾ। ਬਾਹਰਲੇ ਦਿਖਾਵੇ ਨਾਲੋਂ ਜ਼ਰੂਰੀ ਤਾਂ ਅੰਦਰੋਂ ਜੁੜਨਾ ਜ਼ਰੂਰੀ ਹੈ। ਅੰਦਰੋਂ ਜੁੜ ਜਾਓਗੇ ਤੇ ਅੰਦਰੋਂ ਹੀ ਪਰਮਾਤਮਾ ਹਿੰਮਤ ਦੇਣੀ ਸ਼ੁਰੂ ਕਰ ਦਿੰਦਾ ਹੈ ਅਤੇ ਕਿਰਪਾ ਕਰ ਦਿੰਦਾ ਹੈ, ਸਾਰੇ ਕਾਰਜ ਰਾਜ ਕਰ ਦਿੰਦਾ ਹੈ ਜੀ। ਸੋ ਐਸੀ ਕਿਰਪਾ ਮਾਲਕ ਦੀ ਉਦੋਂ ਹੁੰਦੀ ਹੈ ਜਦੋਂ ਅਸੀਂ ਅੰਦਰੋਂ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਅੰਦਰੋਂ ਜੁੜਨ ਦੀ ਕੋਸ਼ਿਸ਼ ਕਰੋਗੇ ਤਾਂ ਬਹੁਤ ਕੁਝ ਪਰਮਾਤਮਾ ਦਿਖਾਲੇਗਾ, ਬਹੁਤ ਹਿੰਮਤ ਦੇਗਾ, ਐਨਰਜੀ ਸਰੀਰ 'ਚ ਬਣੀ ਰਹਿੰਦੀ ਹੈ ਜੀ। ਸੋ ਦੁੱਖ ਤਕਲੀਫ ਦੂਰ ਰਹਿੰਦੇ ਨੇ, ਜੇ ਥੋੜ੍ਹੇ ਸਮੇਂ ਲਈ ਆਉਂਦੇ ਵੀ ਆ ਅਤੇ ਉਹ ਮਾਲਕ ਪਰਖਦਾ ਵੀ ਹੈ। ਸਮਝ ਲੈਣਾ ਕਿ ਜਦੋਂ ਦੁੱਖ ਆ ਕੇ ਚਲਾ ਜਾਵੇ ਤਾਂ ਉਹ ਮਾਲਕ ਨੇ ਆਪ ਹੀ ਪਰਖਿਆ ਸੀ, ਤੁਹਾਡਾ ਸਬਰ ਦੇਖਿਆ, ਯਕੀਨ ਦੇਖਿਆ ਅਤੇ ਉਹ ਦੁੱਖ ਨੂੰ ਦੂਰ ਕਰ ਦਿੱਤਾ ਸਮੇਂ ਦੇ ਹਿਸਾਬ ਨਾਲ। ਸੋ ਐਸਾ ਪਿਆਰ ਆਪਣੇ ਮੁਰਸ਼ਿਦ ਦੇ ਨਾਲ ਕਰੋਗੇ ਤਾਂ ਫਿਰ ਇਹ ਜੋ ਦੁੱਖ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਆਉਂਦੀਆਂ ਨੇ, ਇਹ ਤੁਹਾਨੂੰ ਬਹੁਤ ਛੋਟੀਆਂ ਲੱਗਣਗੀਆਂ, ਕਿਉਂਕਿ ਤੁਹਾਨੂੰ ਵੀ ਅਹਿਸਾਸ ਹੋਏਗਾ ਕਿ ਸਾਡਾ ਮਾਲਕ ਨਾਲ ਹੈ, ਉਹ ਸਾਨੂੰ ਪਰਖ ਹੀ ਰਿਹਾ। ਜੇਕਰ ਕੋਈ ਕਿਸੇ ਕਰ ਕਰਾ ਰਿਹਾ, ਉੱਥੇ ਵੀ ਇਹ ਸੋਚ ਬਣਾ ਲਓ ਕਿ ਉਹ ਸਾਨੂੰ ਪਰਖਦਾ ਹੈ, ਉਹ ਸਾਡੇ ਮਾਲਕ ਦਾ ਦਿੱਤਾ ਹੀ ਕੋਈ ਦੁੱਖ ਹੈ, ਸਾਨੂੰ ਟੋਹ ਰਿਹਾ ਹੈ, ਸਾਨੂੰ ਅਜਮਾ ਰਿਹਾ ਹੈ ਕਿ ਕਿੰਨਾ ਕੁ ਚਿਰ ਇਹ ਟਿਕੇ ਰਹਿੰਦੇ ਆ।
ਤਾਂ ਸਮਝ ਲਓ ਕਿ ਉਹ ਜਿਹੜਾ ਕੀਤਾ ਕਰਾਇਆ ਉਹ ਵੀ ਇਹ ਤੁਹਾਡੀ ਇੱਕ ਸੋਚ ਦੀ ਵਜ੍ਹਾ ਨਾਲ ਤੁਹਾਡੇ ਤੋਂ ਦੂਰ ਹੋ ਜਾਣਾ ਅਤੇ ਮਾਲਕ ਨੇ ਆਪਣੀ ਕਿਰਪਾ ਕਰ ਦੇਣੀ ਹੈ।
ਸੋ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇੱਥੇ ਕਮੈਂਟ ਵਿੱਚ ਵਾਰ-ਵਾਰ ਲਿਖਦੇ ਨੇ ਕਿ ਦੀਦੀ ਜੀ, ਅਸੀਂ ਆਪਣੇ ਆਪ ਨੂੰ ਬਾਹਰ ਜਾਂਦਿਆਂ ਦੇਖਦੇ ਹਾਂ, ਮੈਨੂੰ ਅਤੇ ਮੇਰੇ ਘਰ ਵਾਲੇ ਨੂੰ ਸੇਮ ਹੀ ਸੁਪਨੇ ਆਉਂਦੇ ਆ, ਸੋ ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ ਜੀ, ਜਦੋਂ ਸੇਵਾ ਵਿੱਚ ਪੈਰ ਰੱਖੋਗੇ, ਪਰਮਾਤਮਾ ਦੀ ਤਰਫ ਤੁਰੋਗੇ ਤੇ ਪਰਮਾਤਮਾ ਬਹੁਤ ਤਰ੍ਹਾਂ ਦੇ ਸੰਕੇਤ ਦੇਵੇਗਾ, ਬਹੁਤ ਤਰ੍ਹਾਂ ਦੀਆਂ ਗੱਲਾਂ ਦਿਖਾਏਗਾ। ਕਈ ਸੱਚ ਹੁੰਦੀਆਂ ਨੇ, ਕਈ ਐਸੇ ਹੀ ਦਿਖਾ ਦਿੱਤੀਆਂ ਜਾਂਦੀਆਂ ਆ। ਸੋ ਬਾਕੀ ਜੋ ਬਾਹਰਲਾ ਦਿਸਦਾ ਹੈ ਕਿ ਬਾਹਰ ਜਾਂਦਿਆਂ ਦੇਖਦੇ ਹਾਂ, ਸੋ ਉਹ ਹੈ ਕਿ ਦੁਨੀਆਂਦਾਰੀ ਤੋਂ ਬਾਹਰ ਹੋ ਗਏ, ਦੁਨੀਆਂਦਾਰੀ ਦੀ ਪਰਵਾਹ ਨਹੀਂ ਹੈ, ਸਿਰਫ ਅਸੀਂ ਉਹ ਪਰਮਾਤਮਾ ਦੇ ਬਣ ਗਏ। ਕਿਉਂਕਿ ਪਰਮਾਤਮਾ ਦੀ ਜਦੋਂ ਸੇਵਾ ਕਰੋਗੇ, ਕੋਈ ਐਸਾ ਸੁਪਨਾ ਆਉਂਦਾ ਹੈ ਅਤੇ ਉਹ ਦੁਨੀਆਂਦਾਰੀ ਦੀਆਂ ਗੱਲਾਂ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ, ਉਹਨਾਂ ਦੀ ਸਮਝ ਤੋਂ ਬਾਹਰ ਦੀਆਂ ਹੁੰਦੀਆਂ ਨੇ ਜੀ। ਬਾਹਰ ਜਾਂਦੇ ਦੇਖਣਾ, ਜਾਣੀ ਕਿ ਇੱਕ ਹੈ ਜਿਸ ਘਰ ਦੇ ਵਿੱਚ ਤੁਸੀਂ ਵਸ ਰਹੇ ਹੋ, ਤੁਹਾਡਾ ਘਰ ਹੈ, ਤੁਹਾਡਾ ਪਿੰਡ ਹੈ, ਇੱਕ ਨਗਰੀ ਐਸੀ ਹੈ ਜਿੱਥੇ ਸਾਡਾ ਮੁਰਸ਼ਿਦ ਹੈ।
ਤੇ ਹੁਣ ਜਦੋਂ ਦਿਲ ਲਗਾ ਕੇ ਸੇਵਾ ਕਰ ਰਹੇ ਹੋ, ਕਰਮ ਕਰ ਰਹੇ ਹੋ, ਤੇ ਪਰਮਾਤਮਾ ਤੁਹਾਨੂੰ ਆਪਣੇ ਘਰ ਵਿੱਚ ਇਜਾਜ਼ਤ ਦਿੰਦਾ ਹੈ, ਆਪਣੇ ਕੋਲ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿੰਦਾ ਹੈ ਅਤੇ ਆਪਣਾ ਸਮਝ ਲੈਂਦਾ ਹੈ। ਸੋ ਇਸ ਲਈ ਉਹ ਜੋ ਤੁਹਾਨੂੰ ਇਹ ਸੰਸਾਰ ਨੂੰ ਛੱਡ ਕੇ ਦੂਸਰੀਆਂ ਕੰਟਰੀਆਂ ਬਾਹਰ ਲਾ ਲਓ, ਕੰਟਰੀ ਲਾ ਲਓ। ਸੋ ਹੁਣ ਕਿਉਂਕਿ ਸੇਵਾ ਭਗਤੀ ਇੰਨੀ ਵੀ ਨਹੀਂ ਹੈ ਕਿ ਗੱਲ ਸਿੱਧੀ ਦਿਖਾ ਦਿੱਤੀ ਜਾਵੇ। ਸਿੱਧੀ ਗੱਲ ਉਦੋਂ ਦਿਸਦੀ ਹੈ ਜਦੋਂ ਸਾਡੀ ਇਬਾਦਤ 2-2.5 ਘੰਟੇ ਸਵੇਰੇ ਅਤੇ ਸ਼ਾਮ ਹੋਵੇ। ਸੋ ਜਿਹੜਾ ਇਬਾਦਤ 'ਚ ਲੀਨ ਰਹਿੰਦਾ ਹੈ, ਉਹਨੂੰ ਫਿਰ ਗੱਲ ਸਮਝਾਉਣੀ ਨਹੀਂ ਪੈਂਦੀ, ਘੁਮਾ ਕੇ ਨਹੀਂ ਦਿਖਾਉਂਦਾ ਪਰਮਾਤਮਾ, ਫਿਰ ਸਿੱਧੀ ਹੀ ਦਿਖਾ ਦਿੰਦਾ, ਜਿੰਨਾ ਆਸਾਨੀ ਹੋ ਜਾਂਦੀ ਅਤੇ ਗੱਲ ਸਮਝ 'ਚ ਵੀ ਆ ਜਾਂਦੀ ਹੈ। ਬਾਕੀ ਜਦੋਂ ਪਰਮਾਤਮਾ ਕੋਈ ਸੁਪਨਾ ਜਾਂ ਗੱਲ ਦਿਖਾਉਂਦਾ, ਉਹਦੇ 'ਤੇ ਤੁਸੀਂ ਗੌਰ ਕਰੋਗੇ, ਸੋਚ ਵਿਚਾਰ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੇ 'ਤੇ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਆਪ ਹੀ ਮਿਲ ਜਾਣਗੇ। ਫਿਰ ਇਹਨੂੰ ਕਹਿੰਦੇ ਨੇ ਕਿ ਗਿਆਨ ਆਉਣ ਲੱਗ ਪਿਆ।
ਸੋ ਇਸੇ ਤਰ੍ਹਾਂ ਹੈ ਕਿ ਜੋ ਸੁਪਨਾ ਆਇਆ ਹੈ ਬਾਹਰਲਾ ਵਿਦੇਸ਼ ਦਾ, ਤੁਹਾਨੂੰ ਜਾਣੀ ਕਿ ਘੁਮਾ ਕੇ ਗੱਲ ਦਿਖਾਈ ਜਾ ਰਹੀ ਆ, ਇਹ ਉਹ ਹੋ ਜਾਂਦਾ ਆ ਕਿ ਤੁਸੀਂ ਪਰਮਾਤਮਾ ਦੀ ਸੇਵਾ ਕਰਦੇ ਹੋ ਅਤੇ ਉਹ ਪਰਮਾਤਮਾ ਵੀ ਤੁਹਾਨੂੰ ਆਪਣਾ ਸਮਝਦਾ ਆ ਅਤੇ ਤੁਹਾਨੂੰ ਇਹ ਬਾਹਰਲੀਆਂ ਜੋ ਗੱਲਾਂ ਦਿਖਾਈ ਦੇ ਰਹੀਆਂ ਕਿ ਤੁਸੀਂ ਬਾਹਰ ਜਾ ਰਹੇ ਹੋ ਕਿਤੇ, ਬਾਹਰਲੀ ਐਸੀ ਕੋਈ ਗੱਲ ਨਹੀਂ ਹੈ। ਸੋ ਬਾਕੀ ਇੱਕ ਇਹ ਵੀ ਹੋ ਜਾਂਦਾ, ਜੇਕਰ ਬਾਹਰਲਾ ਲਗਾਇਆ ਹੈ ਤਾਂ ਸ਼ਾਇਦ ਉਹ ਪਰਮਾਤਮਾ ਦਿਖਾ ਰਿਹਾ ਕਿ ਜਲਦ ਹੀ ਤੁਹਾਡੇ ਕੰਮ ਬਣ ਜਾਣਗੇ। ਅਤੇ ਜ਼ਿਆਦਾ ਤੱਕ ਜਦੋਂ ਸੁਪਨੇ ਐਸੇ ਆਉਣ ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਇਹ ਪਿੰਡ 'ਚੋਂ, ਤੁਹਾਨੂੰ ਪੰਜਾਬ 'ਚੋਂ, ਇੰਡੀਆ 'ਚੋਂ ਹੀ ਬਾਹਰ ਭੇਜ ਰਿਹਾ, ਮਤਲਬ ਕਿ ਉਹ ਆਪਣਾ ਤੁਹਾਨੂੰ ਸਮਝਣ ਲੱਗ ਪਿਆ ਹੈ। ਜਾਣੀ ਕਿ ਇੱਕ ਤੁਹਾਡਾ ਇਹ ਦੁਨੀਆਂਦਾਰੀ ਹੈ, ਸੰਸਾਰ ਹੈ, ਪੰਜਾਬ ਸਮਝ ਰਹੇ ਹੋ, ਇੰਡੀਆ ਨੂੰ ਸਮਝ ਰਹੇ ਹੋ ਆਪਣਾ, ਅਤੇ ਇੱਕ ਹੈ ਉਹ ਨਗਰੀ ਜਿੱਥੇ ਪਰਮਾਤਮਾ ਵਸਦਾ ਹੈ। ਦੋ ਨਗਰੀਆਂ ਦੇ ਜਾਣੀ ਤੁਸੀਂ ਵਾਸੀ ਹੋ ਗਏ ਹੋ।
ਇੱਕ ਇਹ ਜੋ ਦੁਨਿਆਵੀ ਹੈ ਨਗਰੀ, ਜਿਹਦੇ ਵਿੱਚ ਸਿਰਫ ਅਸੀਂ 4 ਦਿਨ ਦਾ ਮੇਲਾ ਦੇਖਣ ਆਏ ਹਾਂ,
ਖੇਡ ਖੇਡਣ ਆਏ ਹਾਂ ਅਤੇ ਖੇਡ ਖੇਡ ਕੇ ਵਾਪਸ ਆਪਣੇ ਅਸਲ ਘਰ ਚਲੇ ਜਾਣਾ ਹੈ ਜੀ। ਸੋ ਪਰਮਾਤਮਾ ਆਪਣਾ ਬਣਾ ਰਿਹਾ ਹੈ। ਸੋ ਇਹ ਬਿਰਲੀਆਂ ਰੂਹਾਂ ਨੂੰ ਹੀ ਸੰਕੇਤ ਮਿਲਦੇ ਨੇ ਕਿ ਬਾਹਰ ਜਾਣਾ ਜਾਣੀ ਕਿ ਉਹ ਪਰਮਾਤਮਾ ਦੀ ਨਿਗਾਹ ਵਿੱਚ ਪਾਸ ਹੋ ਗਏ ਹੋ, ਉਹਦੇ ਬਣ ਗਏ ਹੋ, ਉਹਦੇ ਕੋਲ ਚਲੇ ਜਾਣਾ ਇੱਕ ਦਿਨ। ਸਾਰਿਆਂ ਨੇ ਵਾਪਸ ਅਸਲੀ ਘਰ ਤੋਂ ਤਾਂ ਮੁੜਨਾ ਹੀ ਮੁੜਨਾ ਆ, ਪਰ ਜੇਕਰ ਕੁਛ ਕਮਾ ਕੇ ਖੱਟ ਕੇ ਮੁੜੀਏ ਤਾਂ ਅਸੀਂ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਜਾ ਕੇ ਮੂੰਹ ਦਿਖਾਉਣ ਦੇ ਕਾਬਲ ਰਹਾਂਗੇ। ਜੇਕਰ ਇੱਥੇ ਮਾੜੇ ਕਰਮ ਕਰਕੇ ਜਾਵਾਂਗੇ ਤਾਂ ਕੀ ਆਪਣੇ ਮੁਰਸ਼ਿਦ ਕੋਲ ਮੂੰਹ ਲੈ ਕੇ ਜਾਣਾ ਹੈ ਜੀ। ਸੋ ਇਸ ਲਈ ਕੁਝ ਖੱਟ ਕੇ ਜਾਣਾ ਚਾਹੀਦਾ ਇਨਸਾਨ ਨੂੰ, ਕੁਛ ਨਾਮ ਦੀ ਕਮਾਈ, ਐਸੇ ਕਰਮ ਕਰਕੇ ਜਾਣੇ ਚਾਹੀਦੇ ਤਾਂ ਕਿ ਦੁਨੀਆ ਜ਼ਿਆਦਾ ਹੁਣ ਪੀਰਾਂ ਫਕੀਰਾਂ ਨੂੰ ਯਾਦ ਰੱਖਦੀ ਹੈ, ਕਿਉਂਕਿ ਉਹਨਾਂ ਦੇ ਕਰਮ ਕੀਤੇ ਹੋਏ ਆ, ਬੰਦਗੀ ਹੈ, ਭਗਤੀ ਹੈ। ਹੁਣ ਬਹੁਤਾ ਨਹੀਂ ਤਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਤਾਂ ਸਾਨੂੰ ਯਾਦ ਰੱਖਣਗੀਆਂ। ਪੂਰੀ ਦੁਨੀਆ ਦੀ ਨਹੀਂ ਗੱਲ ਕਰਾਂਗੇ, ਪਰ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ, ਕਿਤੇ ਨਾ ਕਿਤੇ ਯਾਦ ਕਰਨਗੀਆਂ, ਗਾਂਹ ਦੀ ਗਾਂਹ ਇੱਕ ਦੂਸਰੇ ਨੂੰ ਦੱਸਦੀਆਂ ਜਾਣਗੀਆਂ ਕਿ ਸਾਡੀਆਂ ਪੀੜ੍ਹੀਆਂ 'ਚੋਂ ਆਹ ਇਨਸਾਨ ਆ, ਸੇਵਾ ਕਰਦਾ ਗਿਆ, ਕਰਮ ਕਰਦਾ ਗਿਆ। ਸੋ ਕਰਮਾਂ ਦੇ ਹਿਸਾਬ ਨਾਲ ਯਾਦ ਕੀਤਾ ਜਾਂਦਾ ਇਨਸਾਨ। ਸੋ ਕਰਮ ਚੰਗਾ ਹੋਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ, ਵੀਡੀਓ ਕਾਫੀ ਲੰਬੀ ਹੋ ਗਈ ਹੈ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਕੱਲ੍ਹ ਜਦੋਂ ਨਵਰਾਤਰੇ ਰੱਖੇ ਜਾਣੇ ਤਾਂ ਇਹਨਾਂ ਦੇ ਵਿੱਚ ਖਾਸ ਕਰਕੇ ਗੱਲਾਂ ਦਾ ਕੁਝ ਧਿਆਨ ਰੱਖਣਾ ਹੈ ਜੀ। ਵੀਡੀਓ ਨੂੰ ਲਾਈਕ ਇੱਕ ਜ਼ਰੂਰ ਕਰ ਦਿਓ। ਸੋ ਧਿਆਨ ਕੀ ਰੱਖਣਾ ਹੈ ਕਿ ਜਿਵੇਂ ਕੱਲ੍ਹ ਤੁਸੀਂ ਵਰਤ ਰੱਖਦੇ ਹੋ ਅਤੇ ਜਿਹੜੀ ਰੂਹ ਨੇ ਵਰਤ ਰੱਖਿਆ ਹੋਇਆ ਆ, ਉਹ ਕਦੇ ਵੀ ਭੁੱਲ ਕੇ ਘਰ 'ਚੋਂ ਬਾਹਰ ਪੈਰ ਨਾ ਪਾਵੇ, ਕਿਉਂਕਿ ਉਸ ਰੂਹ ਦੇ ਨਾਲ ਨਾਲ ਮਹਾਮਾਈ ਦਾ ਪਹਿਰਾ ਫਿਰਕਾ ਰਹਿਣਾ ਆ ਅਤੇ ਘਰ ਵਿੱਚ ਹੀ ਰਹਿਣਾ ਆ। ਘੱਟ ਖਾਣਾ, ਜਾਣੀ ਵਰਤ ਦਾ ਤਾਂ ਮਤਲਬ ਹੀ ਇਹ ਹੁੰਦਾ। ਹੁਣ ਕਈਆਂ ਨੇ ਵਰਤ ਰੱਖਿਆ ਪਰ ਧਿਆਨ ਜਿਹੜਾ ਖਾਣ ਵੱਲ ਰਹਿੰਦਾ ਕਿ ਆਹ ਟਾਈਮ 'ਤੇ ਆਹ ਖਾਣਾ ਅਸੀਂ ਖਾ ਸਕਦੇ ਹਾਂ। ਖਾਣ ਵੱਲ ਧਿਆਨ ਤੁਹਾਡਾ ਜਾਏਗਾ ਹੀ ਨਹੀਂ ਜੇਕਰ ਤੁਸੀਂ ਦਿਲੋਂ ਮਹਾਮਾਈ ਨੂੰ ਯਾਦ ਕਰੋਗੇ, ਵਿਸ਼ਵਾਸ ਸ਼ਰਧਾ ਦੇ ਨਾਲ ਵਰਤ ਰੱਖੋਗੇ। ਫਿਰ ਚਾਹੇ ਪੂਰੇ ਦੇ ਪੂਰੇ ਵਰਤ ਰੱਖ ਲਓ, ਤੁਹਾਨੂੰ ਭੁੱਖ ਹੀ ਨਹੀਂ ਲੱਗੇਗੀ, ਐਸੀ ਕਿਰਪਾ ਮਾਲਕ ਦੀ ਹੋ ਜਾਏਗੀ। ਅਤੇ ਫਿਰ ਐਸੀ ਕਿਰਪਾ ਜਿਸ ਰੂਹ 'ਤੇ ਹੁੰਦੀ ਆ, ਸੋ ਉਹਨਾਂ ਦੇ ਕੰਮ ਵੀ ਬਹੁਤ ਜਲਦ ਬਣਦੇ ਨੇ, ਬਚਨ ਬਹੁਤ ਜਲਦ ਹੁੰਦੇ ਨੇ। ਪਰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਮੂੰਹ 'ਚੋਂ ਬਚਨ ਸੋਚ ਸਮਝ ਕੇ ਆਏ ਗਏ ਨੂੰ ਦੇਣੇ ਆ। ਸੋ ਆਮ ਖਾਸ ਮੂੰਹ 'ਚੋਂ ਕੋਈ ਸ਼ਬਦ ਨਹੀਂ ਕੱਢਣਾ, ਬਸ ਬੰਦਗੀ 'ਚ ਭਗਤੀ 'ਚ ਲੀਨ ਰਹਿਣਾ, ਵੱਧ ਤੋਂ ਵੱਧ ਸੇਵਾ ਕਰਨੀ, ਆਰਤੀ ਕਰਕੇ ਭੋਜਨ ਖਾਣਾ ਹੈ। ਮਹਾਮਾਈ ਦਾ ਨਾਮ ਲੈ ਕੇ ਪਹਿਲਾਂ ਉਹਨਾਂ ਨੂੰ ਭੋਗ ਲਗਾ ਕੇ ਜੋ ਵੀ ਚੀਜ਼ ਤਿਆਰ ਕੀਤੀ ਜਾਂਦੀ ਹੈ। ਅਤੇ ਇਹ ਨਹੀਂ ਸੋਚਣਾ ਟਾਈਮ ਪਾਸ ਲਈ ਅਸੀਂ ਕਿਤੇ ਸ਼ਹਿਰ ਘੁੰਮਣ ਚੱਲ ਜਾਈਏ ਜਾਂ ਇੱਧਰ ਉੱਧਰ ਧਿਆਨ ਦੇ ਦਈਏ, ਫੋਨ ਚਲਾ ਲਈਏ, ਇਹ ਗਲਤ ਗੱਲਾਂ ਹੈ ਜੀ। ਫੋਨ ਦੇ ਉੱਤੇ ਇੰਨੇ ਦਿਨਾਂ ਦੇ ਵਿੱਚ ਸਿਰਫ ਭੇਟਾਂ ਹੀ ਲਗਾ ਕੇ ਸੁਣਦੇ ਰਹੋ, ਧਿਆਨ ਧਰੋ। ਜੇਕਰ ਕੁਝ ਖੱਟਣਾ ਹੈ, ਵਰਤ ਰੱਖਿਆਂ ਦਾ ਲਾਭ ਲੈਣਾ, ਫਾਇਦਾ ਲੈਣਾ ਹੈ ਤਾਂ ਐਸੀ ਭਗਤੀ ਕਰਨੀ ਹੈ ਜੀ। ਅਤੇ ਘਰ ਵਿੱਚ ਕੋਈ ਵੀ ਨਸ਼ਾ ਪੱਤਾ ਕਰਕੇ ਇਹਨਾਂ ਦਿਨਾਂ 'ਚ ਨਾ ਆਵੇ, ਕਿਉਂਕਿ ਜਿਸ ਰੂਹ ਨੇ ਵਰਤ ਰੱਖਿਆ ਹੈ ਉਹਦੇ 'ਤੇ ਵੀ ਭਾਰ ਪਵੇਗਾ ਅਤੇ ਪੂਰੇ ਪਰਿਵਾਰ 'ਤੇ ਵੀ ਫਿਰ ਨਾਰਾਜ਼ਗੀ ਛਾਈ ਰਹਿੰਦੀ ਹੈ ਦੇਵਤੇ ਦੀ, ਕਿਉਂਕਿ ਇੱਕ ਪਾਸੇ ਤਾਂ ਅਸੀਂ ਸੇਵਾ ਸਿਮਰਨ ਕਰਦੇ ਹਾਂ, ਜੋਤਾਂ ਲਗਾਉਂਦੇ ਹਾਂ, ਉਹਨਾਂ ਨੂੰ ਪੁਕਾਰਦੇ ਹਾਂ, ਇੱਕ ਪਾਸੇ ਦਲਿੱਦਰਤਾ ਘਰ ਵਿੱਚ ਵਾੜਦੇ ਹਾਂ। ਇਹਦੇ ਨਾਲ ਫਿਰ ਘਰ ਦਾ ਨੁਕਸਾਨ ਹੀ ਹੁੰਦਾ ਹੈ। ਸੋ ਇਹਦੇ ਨਾਲੋਂ ਚੰਗਾ ਹੈ ਫਿਰ ਵਰਤ ਰੱਖਣਾ ਨਹੀਂ ਚਾਹੀਦਾ। ਜੇਕਰ ਕੰਟਰੋਲ ਇਹਨਾਂ ਗੱਲਾਂ 'ਤੇ ਨਹੀਂ ਹੁੰਦਾ, ਫਿਰ ਵੈਸੇ ਹੀ ਮਹਾਮਾਈ ਨੂੰ ਯਾਦ ਕਰ ਲਓ, ਮੰਦਰ ਜਾਇਓ ਜੀ। ਸੋ ਪਰ ਜੇਕਰ ਇਹ ਕਰਮ ਕਰਦੇ ਹੋ ਤਾਂ ਖਾਸ ਸਖਤੀ ਇਹਨਾਂ ਦਿਨਾਂ 'ਚ ਹੋਣੀ ਚਾਹੀਦੀ ਹੈ। ਲਸਣ ਪਿਆਜ਼ ਨੂੰ ਵਰਤੋ ਨਾ ਜਿਨ੍ਹਾਂ ਦਿਨਾਂ 'ਚ ਵਰਤ ਚੱਲ ਰਹੇ ਆ ਜੀ। ਸੋ ਜੇਕਰ ਕਈ ਵਾਰ ਕੀ ਹੁੰਦਾ, ਜਿਸ ਰੂਹ ਨੇ ਇਹ ਚੀਜ਼ ਨਹੀਂ ਖਾਣੀ, ਪਿਆਜ਼ ਟਮਾਟਰ ਤਾਂ ਵਰਤ ਹੀ ਲੈਂਦੇ, ਕਹਿਣਾ ਲਸਣ ਨਾ ਵਰਤੀਏ, ਮੂੰਗੀ ਮਸਰਾਂ ਦੀ ਦਾਲ ਨਾ ਬਣਾਈਏ। ਸੋ ਪਰ ਨਹੀਂ, ਇਹਨਾਂ ਦਿਨਾਂ 'ਚ ਧਿਆਨ ਹੀ ਰੱਖ ਲੈਣਾ ਚਾਹੀਦਾ। ਪਰ ਫਿਰ ਵੀ ਜਿਸ ਮੈਂਬਰ ਨੇ ਵਰਤ ਰੱਖਿਆ ਹੈ, ਉਹਨੂੰ ਉੱਚੀ ਆਵਾਜ਼ 'ਚ ਕੁਛ ਕਹਿਣਾ ਨਹੀਂ, ਗਲਤ ਬੋਲਣਾ ਨਹੀਂ ਹੈ। ਸੋ ਨਿਮਰਤਾ ਨਾਲ ਰਹਿਣਾ, ਉਸ ਮੈਂਬਰ ਦੀ ਇੱਜ਼ਤ ਕਰਨੀ ਆ। ਸੋ ਇਹ ਸੋਚਣਾ ਆ ਕਿ ਇਹਨੇ ਮਹਾਮਾਈ ਦੇ ਨਾਮ 'ਤੇ ਨਵਰਾਤਰੇ ਰੱਖੇ ਹੋਏ ਆ ਅਤੇ ਮਹਾਮਾਈ ਦਾ ਪਹਿਰਾ ਨਾਲ ਹੈ, ਕਿਉਂਕਿ ਪਰਮਾਤਮਾ ਦੇਵਤਾ ਕੋਈ ਵੀ ਬਾਹਰ ਨਹੀਂ ਮਿਲੇਗਾ, ਜਦੋਂ ਮਿਲਣਾ ਆਪਣੇ ਅੰਦਰ ਹੀ, ਅੰਦਰ ਝਾਤ ਮਾਰਨ ਦੀ ਜ਼ਰੂਰਤ ਆ। ਸੋ ਜਿਸ ਨੇ ਜਿਸ ਦੇ ਨਾਮ ਦਾ ਕਰਮ ਕੀਤਾ ਹੋਇਆ ਆ, ਕਰਮ ਕਰ ਰਿਹਾ ਆ, ਸੋ ਉਹਦੇ ਨਾਲ ਨਾਲ ਫਿਰ ਉਹ ਦੇਵਤਾ ਰਹਿੰਦਾ ਹੈ ਜੀ। ਸੋ ਇਸ ਕਰਕੇ ਨਾ ਹੀ ਕ੍ਰੋਧ ਵਿੱਚ ਲੈ ਕੇ ਆਉਣਾ ਉਸ ਮੈਂਬਰ ਨੂੰ ਅਤੇ ਨਾ ਹੀ ਕੁਛ ਉੱਚੀ ਆਵਾਜ਼ 'ਚ ਗਲਤ ਬੋਲਣਾ, ਨਾ ਹੀ ਬਹੁਤਾ ਕੰਮ ਕਰਾਉਣਾ ਹੈ। ਸਿਰਫ ਬੰਦਗੀ ਹੀ ਇਹਨਾਂ ਦਿਨਾਂ 'ਚ ਕਰਨੀ ਚਾਹੀਦੀ, ਧਿਆਨ ਲਗਾਉਣਾ ਚਾਹੀਦਾ ਹੈ ਅਤੇ ਮਹਾਮਾਈ ਦੀ ਕਿਰਪਾ ਨੂੰ ਹਾਸਲ ਕਰੋ ਅਤੇ ਸੁੱਖਾਂ ਦੀ ਪ੍ਰਾਪਤੀ ਨੂੰ ਤੁਸੀਂ ਪਾ ਸਕਦੇ ਆ ਜੀ। ਇਹ ਕੁਝ ਗੱਲਾਂ ਦਾ ਧਿਆਨ ਰੱਖ ਕੇ ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ।